ਕਹਿੰਦਾ, ਵਿੱਚ ਸਲਾਖਾਂ ਬੈਠਾ ਬੰਦਾ ਸੋਚੇ ਮੇਰਾ ਕੋਈ ਆਪਣਾ ਆਵੇ। ਤੱਤਾ ਖੂਨ ਜਦੋਂ ਠੰਡਾ ਹੁੰਦਾ, ਫਿਰ ਪਿੱਛੇ ਰਹਿ ਜਾਂਦੇ ਨੇ ਪਛਤਾਵੇ, ਫਿਰ ਪਿੱਛੇ ਰਹਿ ਜਾਂਦੇ ਨੇ ਪਛਤਾਵੇ। ਕਹਿੰਦੇ ਵੀ ਇੱਕ ਵਾਰ ਦੀ ਗੱਲ ਹੈ, ਕੋਈ ਬੰਦਾ ਨਾ 20 ਸਾਲੀ ਕੱਟੀ ਜਾਂਦਾ ਹੁੰਦਾ ਤੇ ਜਦੋਂ ਛੁੱਟੀ ਤੇ ਆਉਂਦਾ ਹੈ ਨਾ, ਤਾਂ ਪਿੰਡ ਦਾ ਕੋਈ ਨੌਜਵਾਨ ਬੰਦਾ ਉਹਨੂੰ ਪੁੱਛ ਲੈਂਦਾ ਹੈਗਾ ਵੀ ਕੀ ਗੱਲ ਹੋਈ ਸੀ, ਕੀ ਕਹਾਣੀ ਹੋਈ ਸੀਗੀ ਵੀ ਤੂੰ ਜੇਲ੍ਹ ਕਿਉਂ ਕੱਟੀ? ਉਹ ਕਹਿੰਦਾ ਵੀ ਜੇਲ੍ਹ ਕੱਟਣ ਦਾ ਕਾਰਨ ਇਹ ਸੀਗਾ ਵੀ ਅਸੀਂ ਦੋ ਜਾਣੇ ਕਿਤੇ ਬੈਠੇ ਸੀਗੇ, ਮਹਿਫਲ ਦੇ ਵਿੱਚ ਬੈਠੇ ਸੀਗੇ, ਤਾਂ ਇੱਕ ਬੰਦੇ ਨੇ ਮੈਨੂੰ ਗਾਲ ਕੱਢੀ, ਤਾਂ ਮੇਰੇ ਨਾਲ ਲਿਆਂ ਨੇ ਮੈਨੂੰ ਐਂ ਆਖਤਾ ਵੀ ਯਾਰ ਤੈਨੂੰ ਗਾਲ ਕੱਢਤੀ, ਯਾਰ ਕਮਾਲ ਦੀ ਗੱਲ ਵੀ ਤੇਰਾ ਖੂਨ ਪਾਣੀ ਬਣ ਗਿਆ। ਉਹ ਕਹਿੰਦਾ ਯਾਰ ਮੈਂ ਉਹਨਾਂ ਦੀਆਂ ਗੱਲਾਂ 'ਚ ਆ ਗਿਆ ਤੇ ਉਹਨਾਂ ਦੀਆਂ ਗੱਲਾਂ 'ਚ ਆ ਕੇ ਤੇ ਮੇਰਾ ਖੂਨ ਉਬਾਲੇ ਮਾਰ ਗਿਆ, ਤੇ ਉਹ ਜਦੋਂ ਮੈਂ ਉਹਦੇ ਸੱਟ ਮਾਰੀ, ਉਹਦੇ ਇਹੋ ਜਿਹੀ ਜਗ੍ਹਾ ਤੇ ਵੱਜ ਗਈ ਤੇ ਉਹ ਮਰ ਗਿਆ। ਉਸ ਦੇ ਚੱਕਰ 'ਚ ਮੈਂ ਅੱਜ 20 ਸਾਲੀ ਕੱਟੀ ਜਾਂਦਾ ਹੈਗਾ। ਲਓ ਜੀ, ਦੂਜਾ ਸਵਾਲ ਨੌਜਵਾਨ ਨੇ ਇਹ ਕੀਤਾ, ਕਹਿੰਦਾ ਜੀ ਜੇ ਤੁਹਾਨੂੰ ਉਹ ਹੁਣ ਮਿਲ ਜੇ ਬੰਦਾ, ਫਿਰ ਤੁਸੀਂ ਕੀ ਕਰੋ? ਉਹ ਕਹਿੰਦਾ ਵੀ ਜੇ ਮੈਨੂੰ ਹੁਣ ਮਿਲ ਜੇ ਨਾ, ਕਹਿੰਦਾ ਮੇਰੇ ਦਿਲ ਦੀ ਰੀਝ ਹੈ ਵੀ ਮੈਂ ਨਾ ਉਹਦੇ ਪੈਰੀਂ ਪੈ ਜਾਂ, ਮੈਂ ਉਹਨੂੰ ਕਹਿ ਦਿਆਂ ਵੀ ਗਾਲਾਂ ਭਾਵੇਂ ਦੋ ਦੀ ਥਾਂ ਤੇ ਚਾਰ ਕੱਢ ਲਾ, ਪਰ ਬਾਈ ਬਣ ਕੇ ਮੈਨੂੰ ਆਜ਼ਾਦ ਜ਼ਿੰਦਗੀ ਦੇ ਦੇ, ਮੈਨੂੰ ਅੰਦਰੋਂ ਬਾਹਰ ਕਢਾ ਦੇ ਕੇਰਾਂ। ਸੋ ਦੋਸਤੋ, ਗੱਲ ਦੱਸਣ ਦਾ ਮਕਸਦ ਇਹ ਹੈ ਵੀ ਪਿੱਛੋਂ ਪਛਤਾਵੇ ਰਹਿ ਜਾਂਦੇ ਹੈਗੇ ਆ। ਕਦੇ ਵੀ ਤੁਹਾਨੂੰ ਕੋਈ ਮਾੜਾ ਮੋਟਾ ਕਿਸੇ ਤੇ ਗੁੱਸਾ ਗਿਲਾ ਹੋਵੇ ਨਾ, ਤਾਂ ਇੱਕ ਪਲ ਲਈ ਜ਼ਰੂਰ ਆਪਦੇ ਪਰਿਵਾਰ ਕੰਨੀ ਝਾਕ ਕੇ ਜਾਂ ਇੱਕ ਪਲ ਲਈ ਜ਼ਰੂਰ ਸੋਚਿਓ। ਜਿਹੜੇ ਅੱਜ ਕੱਲ੍ਹ ਦੀ ਨੌਜਵਾਨ ਪੀੜ੍ਹੀ ਹੈਗੀ ਹੈ, ਇਹ ਫੁਕਰਪੁਣੇ ਚ ਆ ਕੇ ਅੱਜ ਕੱਲ੍ਹ ਜੇਲ੍ਹਾਂ ਨੂੰ ਕੁਛ ਨਹੀਂ ਸਮਝਦੇ, ਪਰ ਜਿਨ੍ਹਾਂ ਨੇ ਕੱਟੀਆਂ, ਜਿਨ੍ਹਾਂ ਨੇ ਉੱਥੋਂ ਦੀ ਰੋਟੀ ਖਾਧੀ ਹੈ, ਜਿਨ੍ਹਾਂ ਨੇ ਉੱਥੇ ਰਾਤਾਂ ਲਾਈਆਂ ਨਾ, ਉਹਨਾਂ ਨਾਲ ਇੱਕ ਵਾਰੀ ਸਲਾਹ ਮਸ਼ਵਰਾ ਕਰਕੇ ਲੜਾਈ ਜ਼ਰੂਰ ਕਰਿਓ। ਐਵੇਂ ਨਹੀਂ ਚਾਰ ਫੁਕਰੇ ਜਿਹੇ ਦੋਸਤਾਂ ਦੇ ਵਿੱਚ ਬਹਿ ਕੇ, ਜਿਨ੍ਹਾਂ ਨੇ ਐਂ ਆਖਤਾ ਵੀ ਬਾਈ ਚੱਕ ਦੇ, ਅਸੀਂ ਤੇਰੇ ਨਾਲ ਐ, ਨਾਲ ਕੋਈ ਨਹੀਂ ਖੜਦਾ ਹੁੰਦਾ। ਸੋ ਵੀਡੀਓ ਸ਼ੇਅਰ ਕਰ ਦਿਓ ਤਾਂ ਕਿ ਨੌਜਵਾਨ ਪੀੜ੍ਹੀ ਨੂੰ, ਜਿਹੜੇ ਅੱਜ ਕੱਲ੍ਹ ਬਾਹਲੇ ਚੱਕਵੇਂ ਚੱਕਵੇਂ ਜਿਹੇ ਹੋਏ ਫਿਰਦੇ ਆ, ਇਹਨਾਂ ਨੂੰ ਅਕਲ ਆ ਜੇ ਮਾੜੀ ਮੋਟੀ। ਧੰਨਵਾਦ।